ਜਾਇਆ ਹੁਣ ਤੋਂ ਸਾਨੂੰ
ਚੱਕ ਸਿਆਪਾ ਕਰਨਾ ਸਿੰਗਲਾ ਸਾਹਿਬ ਦੀ ਕੋਠੀ ਅੱਗੇ, ਕਿਉਂਕਿ ਉਹ ਸਾਬਕਾ ਮੰਤਰੀ ਰਹੇ ਆ ਇਸ ਦਲਿਤ ਵਿਰੋਧੀ ਪਾਰਟੀ ਦੇ।
ਰੱਖਣੀ ਹੈ।
ਕਾਂਗਰਸ ਪਾਰਟੀ ਮੁਰਦਾਬਾਦ, ਵਿਜੇਂਦਰ ਸਿੰਗਲਾ ਮੁਰਦਾਬਾਦ, ਵਿਜੇਂਦਰ ਸਿੰਗਲਾ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਵਿਜੇਂਦਰ ਸਿੰਗਲਾ ਮੁਰਦਾਬਾਦ, ਵਿਜੇਂਦਰ ਸਿੰਗਲਾ ਮੁਰਦਾਬਾਦ, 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 ਪ੍ਰਤਾਪ ਬਾਜਵਾ ਮੁਰਦਾਬਾਦ, ਕਾਂਗਰਸ ਪਾਰਟੀ
ਗਾਲ ਮੰਤਰੀ ਗਾਲ ਮੰਤਰੀ ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ। ਚਲੋ ਬਈ ਬਾਜਵਾ, ਰਾਹੁਲ ਗਾਂਧੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ, ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ। ਮਾਈਕਲ ਵੀ ਬੋਲ ਦੋ।
ਗਾਲ ਮੰਤਰੀ ਮੁਰਦਾਬਾਦ, ਗਾਲ ਮੰਤਰੀ ਮੁਰਦਾਬਾਦ, ਦਲਿਤ ਵਿਰੋਧੀ ਬਿਆਨ ਬੰਦ ਕਰੋ, ਬੰਦ ਕਰੋ, ਬੰਦ ਕਰੋ, ਦਲਿਤ ਵਿਰੋਧੀ ਬਿਆਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਗਾਲ ਮੰਤਰੀ ਮੁਰਦਾਬਾਦ, ਗਾਲ ਮੰਤਰੀ ਮੁਰਦਾਬਾਦ, ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ। ਦਲਿਤ ਵਿਰੋਧੀ ਬਿਆਨ ਬੰਦ ਕਰੋ, ਬੰਦ ਕਰੋ, ਬੰਦ ਕਰੋ, ਦਲਿਤ ਵਿਰੋਧੀ ਬਿਆਨ ਬੰਦ ਕਰੋ। ਰਾਹੁਲ ਗਾਂਧੀ ਮੁਰਦਾਬਾਦ, ਰਾਜਾ ਵੜਿੰਗ ਮੁਰਦਾਬਾਦ, ਪ੍ਰਤਾਪ ਬਾਜਵਾ ਮੁਰਦਾਬਾਦ, ਦਲਿਤ ਵਿਰੋਧੀ ਬਿਆਨ ਬੰਦ ਕਰੋ, ਬੰਦ ਕਰੋ, ਬੰਦ ਕਰੋ, ਦਲਿਤ ਵਿਰੋਧੀ ਬਿਆਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰਾਹੁਲ ਗਾਂਧੀ। ਕਾਲ ਮੰਤਰੀ, ਕਾਲ ਮੰਤਰੀ, ਗੱਜਣ ਸਿੰਗਲਾ ਮੁਰਦਾਬਾਦ, ਗੱਜਣ ਸਿੰਗਲਾ ਮੁਰਦਾਬਾਦ, ਕਾਂਗਰਸ ਪਾਰਟੀ ਜਿੰਦਰ ਸਿੰਗਲਾ ਪ੍ਰਤਾਪ ਬਾਜਵਾ ਦੱਬ ਕੇ ਬਿੱਟੋ ਹਾਏ ਹਾਏ ਹਾਏ। ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪ੍ਰਤਾਪ ਬਾਜਵਾ ਹਾਏ ਹਾਏ, ਕਾਂਗਰਸ ਪਾਰਟੀ ਹਾਏ ਹਾਏ, ਰਾਹੁਲ ਗਾਂਧੀ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਪ੍ਰਤਾਪ ਬਾਜਵਾ ਹਾਏ ਹਾਏ, ਕਾਂਗਰਸ ਪਾਰਟੀ ਹਾਏ ਹਾਏ, ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਹਾਏ ਹਾਏ, ਪ੍ਰਤਾਪ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਦੱਬ ਕੇ ਰੱਖੋ ਹਾਏ ਹਾਏ, ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਤਾਪ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਕਾਂਗਰਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਕਾਂਗਰਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਤਾਪ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ।
ਸਾਰੇ ਜਾ ਕੇ ਮਿਲਿਓ, ਥੱਲੇ ਜਾ ਕੇ ਪੁੱਛੋ ਇਹਨਾਂ ਨੂੰ।
ਸਾਰਿਆਂ ਨੂੰ ਬੇਨਤੀ ਹੈ ਪ੍ਰਧਾਨ ਜੀ, ਅੱਜ ਸਾਡਾ ਇਹ ਪਾਰਟੀ ਵੱਲੋਂ ਸੰਕੇਤਕ ਧਰਨਾ ਸੀ। ਜਿੰਨੇ ਵੀ ਮੇਰੇ punjab police ਦੇ ਭਰਾ ਅਫਸਰ ਸਾਹਿਬਾਨ ਖੜੇ ਨੇ, ਸਾਡਾ ਮਕਸਦ ਹੈ ਇੱਥੋਂ ਬੈਰੀਕੇਡ ਤੋੜਨਾ ਨਹੀਂ ਹੈਗਾ ਕਿਸੇ ਵੀ ਹਾਲਤ ਦੇ ਵਿੱਚ। ਔਰ ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਕ ਚੇਤਾਵਨੀ ਜ਼ਰੂਰ ਦਿੰਦੇ ਹਾਂ, ਅਗਰ ਪ੍ਰਤਾਪ ਬਾਜਵੇ ਨੇ, ਪੂਰੀ ਕਾਂਗਰਸ ਪਾਰਟੀ ਨੇ ਸਾਡੇ ਦਲਿਤ ਜੋ ਉਹਨਾਂ ਪ੍ਰਤੀ ਭੈੜੀ ਸ਼ਬਦਾਵਲੀ ਵਰਤੀ ਹੈ, ਅਗਰ ਉਹਨਾਂ ਨੇ ਮਾਫੀ ਨਾ ਮੰਗੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਕੱਲੇ ਬੈਰੀਕੇਡ ਨਹੀਂ, ਅਸੀਂ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਮੁਸ਼ਕਲ ਕਰ ਦਾਂਗੇ। ਬੈਰੀ ਬੂਰੀਕੇਡ ਸਾਡੇ ਵਾਸਤੇ ਕੋਈ ਮਾਇਨੇ ਨਹੀਂ ਰੱਖਦੇ। ਸਾਡੀ ਆਮ ਆਦਮੀ ਪਾਰਟੀ ਕ੍ਰਾਂਤੀਕਾਰੀ ਪਾਰਟੀ ਹੈ। ਅਸੀਂ ਧਰਨਿਆਂ ਦੇ ਵਿੱਚੋਂ ਨਿਕਲੇ ਹੋਏ ਹਾਂ ਔਰ ਸਾਨੂੰ ਭਰੋਸਾ ਹੈ ਸਾਡੇ ਮੁੱਖ ਸੇਵਾਦਾਰ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਪੰਜਾਬ ਨੂੰ ਅਗਵਾਈ ਕਰਦੇ ਨੇ ਔਰ ਜਿਨ੍ਹਾਂ ਦਾ ਸੋਚ ਹਮੇਸ਼ਾ ਪੰਜਾਬ ਪੱਖੀ ਰਿਹਾ ਹੈ। ਸੋ ਮੈਂ ਅੱਜ ਇੱਥੇ ਹੀ, ਕਿਉਂ ਵੀ ਪਾਰਟੀ ਵਾਲੇ ਮੁੰਡੋ, ਠੀਕ ਹੈ, ਸਹਿਮਤ ਹੋ? ਗੁਰਮੇਲ ਸਿੰਘ ਜੀ ਸਹਿਮਤ ਹੋ? ਢੀਂਡਸਾ ਸਾਹਿਬ?
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਔਰ ਇੱਥੇ ਹੀ ਅਸੀਂ ਆਪਦੇ ਧਰਨੇ ਦੀ ਸਮਾਪਤੀ ਕਰਦੇ ਹੋਏ punjab police ਦੇ ਵੀਰਾਂ ਦਾ, ਸਾਰਿਆਂ ਦਾ, ਮੇਰੇ ਭੈਣਾਂ ਦਾ, ਵੀਰਾਂ ਦਾ, ਅਫਸਰ ਸਾਹਿਬਾਨਾਂ ਦਾ, ਸਾਰਿਆਂ ਦਾ ਜਿੱਥੇ ਅਸੀਂ ਧੰਨਵਾਦ ਕਰਦੇ ਹਾਂ, ਔਰ ਉੱਥੇ ਇੱਕ ਤੁਹਾਨੂੰ ਇੱਕ ਮੈਸੇਜ ਜ਼ਰੂਰ ਹੈ ਸਰ ਵੀ ਆਪਣੇ ਮੀਡੀਆ ਰਾਹੀਂ, ਆਪਣੀ ਸੀਆਈਡੀ ਰਿਪੋਰਟ ਰਾਹੀਂ ਕਾਂਗਰਸ ਪਾਰਟੀ ਦੇ ਇਹ ਕੰਨਾਂ 'ਚ ਜ਼ਰੂਰ ਪਾ ਦਿਓ ਵੀ ਅਗਲੇ ਵਾਰੀ ਜਦੋਂ ਅਸੀਂ ਧਰਨਾ ਲਾਵਾਂਗੇ, ਫਿਰ ਅਸੀਂ ਬੈਰੀਕੇਡਾਂ ਦੀ ਪਰਵਾਹ ਨਹੀਂ ਕਰਨੀ। ਕਾਨੂੰਨ ਦੇ ਵਿੱਚ ਰਹਿ ਕੇ ਅਸੀਂ, ਚੋਣ ਜਾਬਤੇ 'ਚ ਰਹਿ ਕੇ ਅਸੀਂ ਅਗਲਾ ਮੁਜ਼ਾਹਰਾ ਕਰਨ ਲਈ ਤਿਆਰ ਹਾਂ। ਇੰਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਚਲੋ ਬਾਬਾ, ਚਲੋ ਮੁੰਡਿਓ। ਬਹੁਤ ਬਹੁਤ ਧੰਨਵਾਦ ਵੀਰੋ।